ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਜੋ ਚੌਵੀ ਗ੍ਰੰਥ ਲਿਖਾਏ ਹਨ, ਉਹ ਸਾਡੇ ਵਾਸਤੇ ਬਹੁਤ ਵੱਡੀ ਸਿੱਖਿਆ ਦਿੱਤੀ ਗਈ ਹੈ ਔਰ ਉਸ ਵਿੱਚ ਸਾਰੀ ਸਾਨੂੰ ਜਣਾਈ ਕਰਾਈ ਗਈ ਹੈ, ਜਿੱਥੇ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ, ਅਵਤਾਰਾਂ ਦੀ, ਭਗਤਾਂ ਦੀ ਔਰ ਸਾਨੂੰ ਸੱਚ ਮਾਰਗ ਤੇ ਚੱਲਣ ਦਾ ਸੰਦੇਸ਼ ਵੀ ਦਿੱਤਾ ਗਿਆ। ਸੱਤ ਚੇਤ ਸ਼ਹਿਨਸ਼ਾਹੀ ਸੰਮਤ ਇੱਕ Har Bhagat ਸਤਸੰਗ ਭਵਨ ਜੰਮੂ ਦੇ ਵਿੱਚ ਸੱਚੇ ਪਾਤਸ਼ਾਹ ਨੇ ਕੀ ਸੰਦੇਸ਼ ਦਿੱਤਾ ਹੈ? ਸਭ ਨੇ ਆਪਣੇ ਇਸ਼ਟ ਦੇਵ ਦਾ ਗਾਉਣਾ ਜਸ, ਓਮ ਕ੍ਰਿਸ਼ਨ ਆਦ ਸ਼ਕਤ ਚਤੁਰਭੁਜ ਈਸਾ ਮੂਸਾ ਮੁਹੰਮਦ ਨਾਨਕ ਗੋਬਿੰਦ ਧਿਆਨ ਲਗਾਈ ਆ। ਕਿਉਂ? ਕਿਉਂਕਿ ਇਹ ਸਾਰੇ ਹੀ ਅਕਾਲ ਪੁਰਖ ਦਾ ਹੀ ਸੰਦੇਸ਼ ਦੇ ਕੇ ਗਏ ਔਰ ਉਹ ਸੰਦੇਸ਼ ਸੱਚ ਮਾਰਗ ਹੈ। ਸਭ ਤੋਂ ਉੱਤਮ ਸ੍ਰੇਸ਼ਟ ਮਿੱਤਰੋ, ਆਪਣਾ ਮਨ ਕਰ ਲਓ ਵਸ, ਝਗੜਾ ਰਹਿਣ ਕੋਈ ਨਾ ਪਾਈ। ਕਿਉਂਕਿ ਸਭ ਤੋਂ ਉੱਤਮ ਤੇ ਸ੍ਰੇਸ਼ਟ ਜਿਹੜਾ ਕਿਹੜਾ ਸੰਦੇਸ਼ ਸਾਨੂੰ ਦਿੱਤਾ ਗਿਆ? ਆਪਣੇ ਮਨ ਨੂੰ ਵਸ ਕਰਨਾ। ਜਦ ਤੱਕ ਸਾਡਾ ਮਨ ਨਹੀਂ ਵਸ ਹੋ ਜਾਂਦਾ, ਉਨੀ ਦੇਰ ਤੱਕ ਉਹ ਭਟਕਦਾ ਰਹਿੰਦਾ, ਉਹ ਵਿਕਾਰਾਂ ਦੇ ਵਿੱਚ ਆਉਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਰੀਆਂ ਵਿਸ਼ਾਵਾਂ ਕਿਰਿਆਵਾਂ ਜਿਹੜੀਆਂ ਉਹਦੇ ਵਿੱਚ ਆ ਜਾਂਦੀਆਂ। ਜਾਂ ਜੇਕਰ ਆਪਾਂ ਆਪਣੇ ਮਨ ਨੂੰ ਵਸ ਕਰ ਲੈਂਦੇ ਹਾਂ ਤੇ ਫਿਰ ਪਰਮਾਤਮਾ ਦੀ ਓਟ ਹੀ ਰਹਿ ਜਾਂਦੀ। ਫਿਰ ਸੋ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ ਹੈ, ਛੇ ਚੇਤ ਦੋ ਹਜ਼ਾਰ ਗਿਆਰਾਂ ਬਿਕਰਮੀ ਨੂੰ, ਹਉਮੈ ਰੋਗ ਜਗਤ ਦੁਖਦਾਈ, ਸ੍ਰਿਸ਼ਟ ਸਬਾਈ ਏਕਾ ਤਾਲ ਕਾਲ ਦੁਹਾਈ। ਕਿਉਂਕਿ ਇੱਕ ਹਉਮੈ ਦਾ ਰੋਗ ਜਿਹੜਾ ਇਦਾਂ ਦਾ ਹੰਕਾਰ ਦਾ, ਜਿਹੜਾ ਸੰਸਾਰ ਦੇ ਵਿੱਚ ਵੀ ਰੋਗ ਆ ਤੇ ਸਾਡੇ ਆਪਣੇ ਵਾਸਤੇ ਵੀ ਰੋਗ ਆ। ਕਿਉਂਕਿ ਜਦੋਂ ਅਸੀਂ ਹੰਕਾਰ ਦੇ ਵਿੱਚ ਆ ਜਾਂਦੇ ਆ ਤੇ ਅਸੀਂ ਫਿਰ ਦੂਜਿਆਂ ਨੂੰ ਮਾੜਾ ਵੀ ਸਮਝਣ ਲੱਗ ਪੈਂਦੇ ਆ ਤੇ ਮਾੜਾ ਚੰਗਾ ਬੋਲਣ ਵੀ ਲੱਗ ਜਾਂਦੇ ਆ। ਲੇਕਿਨ ਇਹ ਸਤਿਗੁਰ ਦਾ ਹੁਕਮ ਨਹੀਂ ਹੈ। ਕੋਈ ਨਾ ਪਾਵੇ ਆਪਣੀ ਸਾਰ, ਦਰ ਦਰ ਭੌਂਦੇ ਫਿਰਨ ਭੌਂਦੇ ਫਿਰਨ ਦੁਹਾਈ, ਪਾਉਂਦੇ ਫਿਰਨ ਦੁਹਾਈ। ਕਿਉਂਕਿ ਆਪਣੀ ਸਾਰ ਕੀ ਆ, ਆਪਣੇ ਆਪ ਦੇ ਅੰਦਰ ਨਹੀਂ ਧਿਆਨ ਮਾਰਨਾ ਤੇ ਦਰ ਦਰ ਦੁਹਾਈ ਪਾਉਂਦੇ ਫਿਰਨਾ। ਨਾ ਕੋਈ ਜਾਣੇ ਨਰ ਨਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਲਟੀ ਮੱਤ ਸ੍ਰਿਸ਼ਟ ਰਖਾਈ। ਕਿਉਂਕਿ ਜਦ ਤੱਕ ਸਾਡੇ ਵਿੱਚ ਹਉਮੈ ਤੇ ਹੰਕਾਰ ਦਾ ਵਿਸ਼ਾ ਜਿਹੜਾ ਉਹ ਨਹੀਂ ਜਾਂਦਾ, ਉਨੀ ਦੇਰ ਤੱਕ ਅਸੀਂ ਸਾਡੀ ਮੱਤ ਜਿਹੜੀ ਉਹ ਸਿੱਧੀ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ, ਅੰਗ ਨੰਬਰ ਛੇ ਸੌ ਚੌਂਹਠ ਦੇ ਉੱਤੇ, ਹਉਮੈ ਵਿੱਚ ਪ੍ਰਭ ਕੋਈ ਨਾ ਪਾਏ, ਮੂਲ ਭੁੱਲਾ ਜਨਮ ਗਵਾਏ। ਕਿਉਂਕਿ ਪਰਮਾਤਮਾ ਜਿਹੜਾ ਉਹ ਮਿਲਦਾ ਕਿਹਨੂੰ? ਹੰਕਾਰ ਵਿੱਚ ਰਹਿ ਕੇ ਕੋਈ ਵੀ ਜੀਵ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਕਿਉਂਕਿ ਹੰਕਾਰੀ ਮਨੁੱਖ ਆਪਣੇ ਮੂਲ ਨੂੰ ਪਰਮਾ ਮੂਲ ਪਰਮਾਤਮਾ ਨੂੰ ਭੁਲਾ ਕੇ ਆਪਣਾ ਜੀਵਨ ਜਿਹੜਾ ਉਹ ਵਿਅਰਥ ਹੀ ਗਵਾ ਲੈਂਦਾ। ਕਿਉਂਕਿ ਪਰਮਾਤਮਾ ਨੇ ਸਾਡੇ ਝੁਕੇ ਹੋਏ ਸਰੀਰ ਸਿਰ ਨੂੰ ਪ੍ਰਵਾਨ ਕਰਨਾ ਹੈ। ਜਦ ਉਹ ਸਿਰ ਸਿੱਧਾ ਖੜਾ ਹੋਏਗਾ ਤਾਂ ਉਹ ਹੰਕਾਰ ਦੇ ਵਿੱਚ ਹੋਏਗਾ, ਜਦ ਤੱਕ ਉਹ ਝੁਕਦਾ ਨਹੀਂਗਾ ਉਨੀ ਦੇਰ ਤੱਕ ਪ੍ਰਵਾਨ ਨਹੀਂ ਹੁੰਦਾ। ਇਹ ਸਿੱਖਿਆ ਜਿਹੜੀ ਆ ਸਾਨੂੰ ਸਤਿਗੁਰਾਂ ਨੇ ਸਾਰੀ ਸਮਝਾਈ ਹੈ। ਸੰਸਾਰ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਸੰਗਤ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਇਦਾਂ ਦਾ ਆਪਣੇ ਆਪ ਨੂੰ ਹਉਮੈ ਹੰਕਾਰ ਦੇ ਵਿੱਚ ਨਹੀਂ ਲੈ ਕੇ ਜਾਣਾ। ਨੀਵੇਂ ਹੋ ਕੇ ਚੱਲਣਾ ਔਰ ਨੀਵੇਂ ਹੋ ਕੇ ਵਿਚਰਨਾ। ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ, ਇਹ ਗ੍ਰੰਥ ਨੰਬਰ ਦੋ ਇੱਕ ਸੌ ਅਠਾਰਾਂ ਇੱਕ ਸੌ ਚੌਦਾਂ ਨੰਬਰ ਪੇਜ ਦਿੱਤੇ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚ ਸੱਚ ਕਰੇ ਵਿਹਾਰ, ਆਤਮ ਸੱਚੀ ਨਾ ਹੋਵੇ ਕੱਚੀ, ਗੁਰਮੁਖ ਸਾਚੇ ਪ੍ਰਭ ਸਾਚਾ ਸ਼ਬਦ ਲਿਖਾਏ ਸੱਚ ਸੱਚੀ। ਕਿਉਂਕਿ ਗੁਰਮੁਖ ਜਿਹੜਾ ਵਾ, ਜੇਕਰ ਉਹਦੀ ਆਤਮ ਸੱਚੀ ਆ ਤੇ ਉਹ ਸੱਚੀ ਰਹਿਣੀ, ਉਹ ਕੱਚੀ ਨਹੀਂ ਹੋ ਸਕਦੀ। ਵਿਕਾਰਾਂ ਦੇ ਵਿੱਚ ਆ ਕੇ ਫਸ ਕੇ ਹੀ ਅਸੀਂ ਕੱਚੇ ਹੁੰਦੇ ਹਾਂ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਧੀਰ ਧਰਾਏ, ਦੀਗਰ ਰੋਗ ਗਵਾਏ, ਚਿੰਤਾ ਸੋਗ ਮਟਾਏ, ਦਿਵਸ ਰੈਣ ਰਹੇ ਜੋ ਜੋ ਲੱਗੀ। ਆਤਮ ਚਿੰਤਾ ਆਪ ਮਟਾਏ, ਸੁਣੇ ਬੇਨਤੀ ਆਪ ਰਘੁਰਾਏ। ਜੇ ਉਹ ਪਰਮਾਤਮਾ ਦੇ ਅੱਗੇ ਅਸੀਂ ਆਪਣੀ ਬੇਨਤੀ ਕਰਦੇ ਹਾਂ ਕਿ ਐ ਸਤਿਗੁਰ ਸਾਨੂੰ ਆਪਣੇ ਚਰਨਾਂ ਨਾਲ ਲਾ, ਸਾਡੇ ਅੰਦਰੋਂ ਇਸ ਵਿਕਾਰਾਂ ਨੂੰ ਦੂਰ ਬਾਹਰ ਕੱਢ, ਜਿਹੜੇ ਸਾਨੂੰ ਆਪਣੇ ਸਤਿਗੁਰ ਦੇ ਚਰਨਾਂ ਤੋਂ ਵੀ ਤੇ ਸਮਾਜ ਤੋਂ ਵੀ ਦੂਰ ਲੈ ਜਾਂਦੇ ਆ। ਸੁਣੇ ਬੇਨਤੀ ਆਪ ਰਘੁਰਾਏ, ਏਕਾ ਤਿਨਕਾ ਜੋਤ ਟਿਕਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਦਇਆ ਕਮਾਏ। ਪਰਮਾਤਮਾ ਹਰ ਵੇਲੇ ਹਾਜ਼ਰ ਹੈ ਔਰ ਉਹ ਜੋਤ ਸਰੂਪੀ ਦਇਆ ਕਰਦਾ ਹੈ। ਦਇਆ ਕਮਾਈ ਵੇਖ ਵੇਖ ਕਰ, ਲੇਖ ਲਿਖਾਏ ਵੇਖ ਵੇਖ ਕਰ, ਕਲਯੁਗ ਜੀਵ ਭੁੱਲ ਨਾ ਜਾਏ, ਕਲਯੁਗ ਮਾਇਆ ਵੇਖ ਵੇਖ ਕਰ। ਹੁਣ ਜਦੋਂ ਉਹਨੇ ਲੇਖ ਲਿਖਣੇ ਆ, ਲਿਖਾਉਣੇ ਆ, ਤੇ ਉਹ ਵੇਖ ਕੇ ਲਿਖਣੇ ਆ। ਔਰ ਸਾਡੇ ਵਾਸਤੇ ਕੀ ਹਦਾਇਤ ਦਿੱਤੀ ਆ ਵੀ ਕਲਯੁਗ ਜੀਵ ਭੁੱਲ ਨਾ ਜਾਇਓ ਇਸ ਕਲਯੁਗ ਦੀ ਮਾਇਆ ਨੂੰ ਵੇਖ ਕੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਜੋਤ ਜਗਾਏ, ਬੁੱਧ ਵਿਵੇਕ ਏਕ ਕਰ। ਏਕਾ ਬੁੱਧੀ ਹੋਏ ਵਿਵੇਕ, ਏਕਾ ਰਾਖੋ ਚਰਨ ਟੇਕ। ਆ ਸਿੱਖਿਆ ਸਾਡੇ ਵਾਸਤੇ ਕੀ ਆ? ਚਰਨਾਂ ਦੇ ਉੱਤੇ ਟੇਕ ਰੱਖਣੀ, ਚਰਨਾਂ ਦਾ ਆਸਰਾ ਲੈ ਕੇ ਚੱਲਣਾ ਅਸੀਂ। ਕਲਯੁਗ ਅਗਨ ਲਗਾਏ ਸੇਕ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਦੁੱਖ ਮਿਟਾਏ, ਨਾੜੀ ਬਹੱਤਰ ਸਫਲ ਕਰਾਏ, ਹੁਕਮ ਸੁਣਾਏ ਸਾਚਾ ਏਕ। ਇਹ ਸੱਚਾ ਹੁਕਮ ਹੈ ਪਰਮਾਤਮਾ ਦਾ ਜੀ। ਸੱਚਾ ਹੁਕਮ ਸੱਚਾ ਫਰਮਾਨ, ਦੇਵੇ ਆਪ ਵਾਲੀ ਦੋ ਜਹਾਨ। ਇਹ ਸੱਚਾ ਹੁਕਮ ਕਿਹਦਾ? ਇਹ ਵਾਲੀ ਦੋ ਜਹਾਨ ਦਾ, ਔਰ ਇਹ ਅਕਾਲ ਪੁਰਖ ਦਾ ਹੁਕਮ ਹੈ। ਭਗਤ ਭਗਵਾਨ ਇੱਕ ਰੰਗ ਸਮਾਨ, ਏਕਾ ਆਣ ਏਕਾ ਤਾਣ ਵਿੱਚ ਜਹਾਨ, ਏਕਾ ਤਾਣ ਏਕਾ ਮਾਨ, ਪਿਤਾ ਪੂਤ ਸਮਾਨ, ਦੇਵੇ ਵਡਿਆਈ ਦੁੱਖ ਮਟਾਈ, ਦੇਹੀ ਰੋਗ ਗਵਾਈ, ਪ੍ਰਭ ਬਲੀ ਬਲਵਾਨ। ਦੁੱਖ ਦਰਦ ਮਟਾਏ ਸੁਖ ਉਪਜਾਏ, ਮੁਖ ਰਖਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਦਰਸ਼ ਆਪ ਦਿਖਾਏ।
ਸਾਚਾ ਮਾਰਗ ਜਗਤ ਲਗਾਏ, ਸਾਚਾ ਮਾਰਗ ਸਤ ਕਰ ਮੰਨਣਾ। ਜਿਹੜਾ ਸੱਚਾ ਮਾਰਗ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਉਹਨੂੰ ਸੱਤ ਕਰਕੇ ਮੰਨਣਾ, ਉਹਦੇ ਤੇ ਕਿੰਤੂ ਪਰੰਤੂ ਕਰਨਾ ਹੀ ਨਹੀਂ। ਜੇ ਅਸੀਂ ਉਹਦੇ ਉੱਤੇ ਸਤ ਮਾਰਗ ਜੋ ਪਰਮਾਤਮਾ ਨੇ ਸਾਨੂੰ ਦੱਸ ਦਿੱਤਾ ਗਿਆ, ਲਿਖਾ ਦਿੱਤਾ ਗਿਆ, ਸਮਝਾ ਦਿੱਤਾ ਗਿਆ, ਉਹਦੇ ਉੱਤੇ ਅਸੀਂ ਕਿੰਤੂ ਪਰੰਤੂ ਕਰ ਲਿਆ, ਫਿਰ ਤੇ ਅਸੀਂ ਬੇਮੁਖ ਹੋ ਗਏ, ਗੁਨਾਹਗਾਰ ਹੋ ਗਏ। ਸਾਚਾ ਮਾਰਗ ਸਤ ਕਰ ਮੰਨਣਾ, ਆਤਮ ਸਾਚੀ ਧੀਰਜ ਬੰਨਣਾ, ਪ੍ਰਭ ਅਬਿਨਾਸ਼ੀ ਸਤ ਕਰ ਮੰਨਣਾ। ਆਪ ਰੰਗਾਏ ਆਪਣੀ ਰੰਗਣਾ, ਆਪਣੇ ਰੰਗ ਆਪ ਰੰਗ, ਸਾਚਾ ਦਰਸ਼ ਗੁਰਦਰ ਮੰਗ। ਆ ਮੰਗਣਾ ਅਸੀਂ ਸੱਚਾ ਦਰਸ਼ ਪਰਮਾਤਮਾ ਕੋਲੋਂ ਆਇਆ, ਪਰਮਾਤਮਾ ਸੱਚੇ ਪਾਤਸ਼ਾਹ ਆਪਣੇ ਚਰਨਾਂ ਨਾਲ ਲਾ ਕੇ ਰੱਖੋ ਤੇ ਸਾਨੂੰ ਦਰਸ਼ਨ ਦਿਓ ਤੇ ਆਪਣੇ ਮਾਰਗ ਤੇ ਚਲਾਓ। ਮਦਰਾ ਮਾਸ ਝੂਠਾ ਸੰਗ, ਅੰਤ ਕਾਲ ਧਰਮ ਰਾਏ ਕਰਾਏ ਨੰਗ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਜਾਏ ਥਾਏ ਨਾ ਪਾਏ, ਮਾਨਸ ਜਨਮ ਹੋ ਜਾਏ ਭੰਗ। ਸਾਚਾ ਪ੍ਰਭ ਸੰਤਕ ਸੀਤਲਾ, ਗੁਰਮੁਖ ਸਾਚੇ ਤੇਰਾ ਸਾਚਾ ਮੀਤਲਾ, ਪ੍ਰਭ ਸਾਚੇ ਦੀ ਸਾਚੀ ਰੀਤਲਾ। ਇਹ ਰੀਤ ਆ ਪ੍ਰਭ ਸਾਚੇ ਦੀ, ਉਹ ਗੁਰਮੁਖ ਸੱਚੇ ਦਾ ਹੀ ਮਿੱਤਰ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਚਰਨ ਲਾਗ ਮਾਨਸ ਜਨਮ ਕਲਯੁਗ ਜੀਤਲਾ। ਮਨ ਵੈਰਾਗੀ ਜਗਤ ਤਿਆਗੀ ਹੋਏ ਵੈਰਾਗੀ, ਪ੍ਰਭ ਸੇਵਾ ਲਾਗੀ ਦੂਜ ਭਾਗੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੋਹੰਗ ਜਪਾਏ ਆਤਮ ਧੋਏ ਪਾਪਾਂ ਦਾਗੀ। ਸੋਹੰਗ ਦੇ ਜਾਪ ਦੇ ਨਾਲ ਹੀ ਸਾਡੀ ਆਤਮਾ ਤੋਂ ਜਿਹੜੇ ਪਾਪਾਂ ਦੇ ਦਾਗ ਆ ਉਹ ਧੁਪਣੇ ਇਹਦੇ ਨਾਲ ਹੀ। ਆਤਮ ਰਸ ਜਿਸ ਜਨ ਜਾਣਿਆ, ਪੂਰਨ ਬ੍ਰਹਮ ਆਪ ਪਛਾਣਿਆ। ਆਤਮ ਰਸ ਜਿਸ ਜਨ ਵਖਾਣਿਆ, ਰਸਨਾ ਰਸ ਆਤਮ ਰਸ ਮਾਣਿਆ। ਆਤਮ ਰਸ ਜਿਸ ਜਨ ਜਾਣਿਆ, ਪ੍ਰਭ ਅਬਿਨਾਸ਼ੀ ਹੋਏ ਵਸ। ਦੇਵੇ ਦਰਸ਼ ਪ੍ਰਭ ਭਗਵਾਨਿਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖ ਵਿਰਲੇ ਕਲ ਪਛਾਣਿਆ। ਪ੍ਰਭ ਸਾਚਾ ਕਲਯੁਗ ਵੇਖ, ਸਾਚਾ ਪ੍ਰਭ ਸੱਚ ਕਰ ਵੇਖ, ਚਰਨ ਨਾ ਲਾਗ ਵੇਖਾ ਵੇਖ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਜਗਤ ਭੇਖ। ਸਾਚਾ ਪ੍ਰਭ ਸੱਚ ਵਰਤਾਰਾ, ਝੂਠ ਝੂਠ ਪ੍ਰਭ ਦਰ ਨਿਵਾਰਾ। ਕਿਉਂਕਿ ਸੱਚੇ ਪ੍ਰਭ ਦੇ ਕੋਲ ਜਦੋਂ ਅਸੀਂ ਆ ਜਾਂਦੇ ਤੇ ਉਹਦੀ ਸੱਚੀ ਸਿੱਖਿਆ ਤੇ ਚੱਲਦੇ ਹਾਂ, ਫਿਰ ਇਹ ਝੂਠ ਝੂਠ ਜਿਹੜੇ ਉਹ ਸਾਰੇ ਖਤਮ ਹੋ ਜਾਂਦੇ ਆ।
ਅੱਛਾ। ਹੱਥ ਠੁੱਠ ਜਗਤ ਭਿਖਾਰਾ, ਰੰਗ ਅਨੂਠ ਪ੍ਰਭ ਚਰਨ ਦਵਾਰਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਜਨ ਜਾਣੇ ਸੱਚ ਸੱਚ ਨਿਰੰਕਾਰਾ। ਕਿਉਂਕਿ ਉਹਦੇ ਉੱਤੇ ਜੋ ਉਸਨੇ ਕੀਤਾ ਹੈ, ਜੋ ਸਾਨੂੰ ਜਣਾਈ ਕਰਾਈ ਆ, ਜੋ ਸਾਨੂੰ ਦੱਸਿਆ ਗਿਆ ਹੈ, ਜੋ ਸਮਝਾਇਆ ਗਿਆ, ਉਸੇ ਹੀ ਮਾਰਗ ਨੂੰ ਲੈ ਕੇ ਪਰਮਾਤਮਾ ਦੇ ਚੱਲਣਾ ਹੈ ਤੇ ਫਿਰ ਜੀਵਨ ਨੇ ਸਫਲਾ ਹੋ ਜਾਣਾ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸਾਰੀ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹੀ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।